ਅਗਲੀ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਅਮਰਿੰਦਰ ਸਿੰਘ ਦੀ ਕਹਿੰਦੇ ਖਾਸੀ ਚਰਚਾ ਹੋ ਰਹੀ ਹੈ ਅੱਜ ਕੱਲ੍ਹ ਪੰਜਾਬ ਦੀ ਰਾਜਨੀਤੀ ਦੇ ਵਿੱਚ। ਪਹਿਲਾਂ ਤਾਂ ਕਿਤੇ ਕੋਈ ਨਹੀਂ ਸੀ ਜ਼ਿਕਰ ਆਉਂਦਾ, ਅੱਜ ਕੱਲ੍ਹ ਨਸ਼ੇ ਦੇ ਸਬੰਧ ਦੇ ਵਿੱਚ ਜ਼ਿਕਰ ਆ ਰਿਹਾ ਹੈ। ਦੋਸ਼ ਲੱਗ ਰਹੇ ਨੇ ਕਿ ਕੈਪਟਨ ਨੇ ਵੱਡੇ ਨਸ਼ਾ ਤਸਕਰਾਂ ਵਾਲੀ ਫਾਈਲ ਦੱਬ ਲਈ ਸੀ।
ਪ੍ਰਵੀਨ ਜੀ, ਅਸਲ 'ਚ ਪੰਜਾਬ 'ਚ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ,
ਹਾਂਜੀ, ਚੱਲ
ਤੇ ਉਹ ਯੁੱਧ ਚੱਲ ਰਿਹਾ ਇਸ਼ਤਿਹਾਰਬਾਜ਼ੀ ਦਾ ਯੁੱਧ, ਬੈਨਰ ਪੋਸਟਰਾਂ ਦਾ ਯੁੱਧ, ਇਹਨਾਂ ਰੈਲੀਆਂ ਧਰਨਿਆਂ ਦਾ ਯੁੱਧ, ਇਹਨਾਂ ਉਹਦੇ ਵਿੱਚ ਮਤਲਬ ਮਾਸਟਰਾਂ ਦੇ ਦੁਕਾਨਾਂ ਚੈੱਕ ਕਰਾਉਣ ਦਾ, ਪੁਲਿਸ ਤੋਂ ਸੈਮੀਨਾਰ ਕਰਾਉਣ ਦਾ, ਪੰਚਾਇਤਾਂ ਇਕੱਠੀਆਂ ਕਰਕੇ ਨਸ਼ੇ ਵਿਰੁੱਧ ਫੈਸਲਾ ਕਰਨ ਦਾ, ਮਤਲਬ ਐਦਾਂ ਨਸ਼ਾ ਮੁਕਾ ਰਹੇ ਨੇ।
ਹੂੰ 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 ਹੂੰ
ਚਲੋ ਜੇ ਏਦਾਂ ਮੁੱਕਦਾ ਹੋਵੇ ਫਿਰ ਤਾਂ ਕੈਪਟਨ ਵੀ ਮੁਕਾ ਗਏ ਸੀ। ਕੈਪਟਨ ਕਹਿੰਦਾ, ਪਿਛਲੇ ਦੋ ਕੁ ਦਿਨ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ ਕਿ ਮੈਂ ਅੜਤਾਲੀ ਹਜ਼ਾਰ ਨਸ਼ਾ ਤਸਕਰ ਅੰਦਰ ਦੇਤੇ ਸੀ।
ਠੀਕ ਹੈ।
ਤੇ ਉਹ ਕਹਿੰਦਾ ਕਿ ਜਿਹੜਾ ਮੈਂ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ, ਮੈਂ ਤਾਂ ਪੂਰੀ ਕਰਤੀ ਸੀ।
ਹੂੰ
ਬਈ ਜੇ ਅੜਤਾਲੀ ਹਜ਼ਾਰ ਨਸ਼ਾ ਤਸਕਰ ਅੰਦਰ ਦਿੱਤੇ ਹੁੰਦੇ, ਅੱਜ ਫਿਰ ਨਸ਼ੇ ਦੇ ਨਾਂ ਦੇ ਉੱਤੇ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਨਾ ਲੱਗ ਰਿਹਾ ਹੁੰਦਾ, ਅੱਜ ਆ ਯੋਜਨਾਵਾਂ ਦੇ ਨਾਂ ਦੇ ਉੱਤੇ ਦਿੱਲੀ ਵਾਲੇ ਪੈਸੇ ਨਾ ਇਕੱਠੇ ਕਰ ਰਹੇ ਹੁੰਦੇ।
ਹੂੰ ਸਹੀ ਸਹੀ।
ਸੋ ਇਹ ਇਹ ਸਾਰਾ ਇਸ਼ਤਿਹਾਰਬਾਜ਼ੀ ਦਾ ਧੰਦਾ ਸਭ ਨੂੰ ਪਤਾ ਕਿ ਇਹਦੇ ਪਿੱਛੇ ਕੀ ਕਹਾਣੀ ਹੈ।
ਹੂੰ ਹੂੰ
ਸੋ ਇਸ ਲਈ ਹੁਣ ਫਿਰ ਇਹ ਜੇ ਜੇ ਅੜਤਾਲੀ ਹਜ਼ਾਰ ਅੰਦਰ ਦਿੱਤੇ ਹੁੰਦੇ ਪੰਜਾਬ 'ਚ ਫਿਰ ਅਜੇ ਵੀ ਤਸਕਰ ਹੁੰਦੇ, ਤੇ ਜੇ ਸਖਤੀ ਕੀਤੀ ਹੁੰਦੀ।
ਜੀ ਹੂੰ
ਉਹਨਾਂ ਦੇ ਇਸ ਬਿਆਨ ਨੂੰ ਕਾਊਂਟਰ ਕਰਨ ਲਈ ਸਾਹਮਣੇ ਆਏ ਉਹਨਾਂ ਦੇ ਨਾਲ ਦੇ ਹੀ ਸਾਥੀ, ਜਿਹੜੇ ਕੈਪਟਨ ਅਮਰਿੰਦਰ ਸਿੰਘ ਦੀ ਵਜ਼ਾਰਤ 'ਚ ਰਹੇ, ਗ੍ਰਹਿ ਮੰਤਰੀ ਰਹੇ, ਸੁਖਜਿੰਦਰ ਸਿੰਘ ਰੰਧਾਵਾ, ਅੱਜ ਕੱਲ੍ਹ ਮੈਂਬਰ ਪਾਰਲੀਮੈਂਟ ਨੇ।
ਠੀਕ ਹੈ, ਹੂੰ ਹੂੰ ਹੂੰ
ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਵੀ ਅਸੀਂ ਬਹੁਤ ਕੈਪਟਨ ਸਾਹਿਬ ਕੋਲ ਜਾ ਕੇ ਪਿੱਟਣਾ, ਮੈਂ ਕਹਿਣਾ ਕੈਪਟਨ ਸਾਹਿਬ ਆਪਣੇ ਪਰਿਵਾਰ ਤੇ ਵਾਹਿਗੁਰੂ ਦੀ ਬਹੁਤ ਬਖਸ਼ ਹੈ, ਆਪਾਂ ਇੱਥੇ ਤੱਕ ਆ ਗਏ ਹਾਂ, ਕੁਝ ਚੰਗਾ ਕਰ ਜੋ, ਆ ਕਾਰਵਾਈ ਕਰੋ, ਠੀਕ ਹੈ ਹੋ ਜਾਊਗਾ।
ਹੂੰ
ਕਹਿੰਦੇ ਇੱਕ ਦੋ ਦਿਨ ਗੱਲ ਕਰਨੀ, ਮੁੜ ਕੇ ਫਿਰ ਚੁੱਪ। ਉਹ ਕਹਿੰਦੇ ਕਿ ਇੱਕ ਵੱਡੀ ਤਕੜੇ ਤਸਕਰਾਂ ਦੀ ਫਾਈਲ, ਨਾਮੀ ਗ੍ਰਾਮੀ ਤਸਕਰਾਂ ਦੀ ਫਾਈਲ, ਜਿਹੜੀਆਂ ਰਾਜਨੀਤਿਕ ਧਿਰਾਂ ਨਾਲ ਵੀ ਤਾਲੁਕਾਤ ਸੀ ਜਾਂ ਖੁਦ ਰਾਜਨੀਤਿਕ ਧਿਰਾਂ ਸੀ, ਉਹਨਾਂ ਦੇ ਨਾਮਾਂ ਵਾਲੀ ਫਾਈਲ ਜਨਾਬ ਨੇ ਦੱਬ ਕੇ ਹੀ ਰੱਖ ਲਈ ਸੀ ਐਮ ਹਾਊਸ 'ਚ, ਕਹਿੰਦੇ ਬਾਹਰ ਹੀ ਨਹੀਂ ਕੱਢੀ।
ਹੂੰ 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 ਉਹ ਅੱਛਾ।
ਕਹਿੰਦੇ ਐਸਟੀਐਫ ਜਾਂਚ ਦੀ ਮਨਜ਼ੂਰੀ ਦੀ ਉਡੀਕ ਕਰਦੀ ਰਹੀ ਪਰ ਜਾਂਚ ਦੀ ਮਨਜ਼ੂਰੀ ਉਹ ਨਹੀਂ ਦਿੱਤੀ।
ਹੂੰ
ਤੇ ਕਹਿੰਦੇ ਅਸੀਂ ਬਹੁਤ ਪਿੱਟੇ, ਬਹੁਤ ਕਹੇ, ਕਾਰਵਾਈ ਨਹੀਂ ਹੋਈ। ਸੋ ਇਸ ਲਈ ਕਹਿੰਦੇ ਕਿ ਸੁਖਜਿੰਦਰ ਰੰਧਾਵਾ ਕਹਿੰਦੇ ਕੈਪਟਨ ਸਾਹਿਬ ਤੁਸੀਂ ਤਾਂ ਨਾ ਕਹੋ ਕਿ ਤੁਸੀਂ ਆਪਣਾ ਵਾਅਦਾ ਵਫਾ ਕੀਤਾ।
ਹੂੰ
ਹੁਣ ਸਵਾਲ ਇਹ ਆ ਕਿ ਜੇ ਸੁਖਜਿੰਦਰ ਰੰਧਾਵਾ ਸੱਚ ਬੋਲ ਰਹੇ ਨੇ, ਫਾਈਲ ਦੱਬੀ ਹੋਈ ਸੀ, ਤੇ ਫਿਰ ਚੰਨੀ ਦਾ ਵਜਨ ਤਾਂ ਭਾਈ ਬਹੁਤ ਘੱਟ ਸੀ ਕੈਪਟਨ ਨਾਲੋਂ, ਚੰਨੀ ਹੇਠੋਂ ਕਢਾ ਲੈਂਦੇ ਫਾਈਲ।
ਹੂੰ ਹੂੰ ਹੂੰ
ਚੰਨੀ ਦੇ ਟਾਈਮ ਵੀ ਤਾਂ ਸਰਕਾਰ ਕਾਂਗਰਸ ਦੀ ਉਹ ਸੀ, ਉਸ ਸਮੇਂ ਵੀ ਤੁਸੀਂ ਪਾਵਰ 'ਚ ਸੀ, ਸਾਰਾ ਕੁਝ ਤੁਹਾਡੇ ਕੋਲ ਮੰਤਰਾਲਾ ਸੀ, ਸਾਰਾ ਕੁਝ ਸੀ, ਤਾਂ ਫਿਰ ਕਿਉਂ ਨਹੀਂ ਹੋਈ ਕਾਰਵਾਈ?
ਹੂੰ ਜੀ ਹੂੰ ਹੂੰ ਹੂੰ
ਸੋ ਇਸ ਲਈ ਇਹ ਸਿਆਸੀ ਤੋਹਮਤਬਾਜ਼ੀ ਤੋਂ ਉੱਪਰ ਕੁਝ ਨਹੀਂ ਲੱਗਦਾ। ਕਾਰਵਾਈ ਕਿਉਂ ਨਹੀਂ ਹੋਈ, ਇਹ ਬਹੁਤ ਵੱਡਾ ਸਵਾਲ ਹੈ।
ਹੂੰ ਹੂੰ
ਤੇ ਜੇ ਇਸੇ ਸਵਾਲ 'ਚ ਜਾਣਾ ਤਾਂ ਮੌਜੂਦਾ ਸਰਕਾਰ ਮੂਹਰੇ ਵੀ ਇਹੀ ਸਵਾਲ ਖੜਾ ਕਿ ਵੀ ਕਾਰਵਾਈ ਕਿੱਥੇ ਹੋ ਰਹੀ ਹੈ।
ਹੂੰ
ਕਾਰਵਾਈ ਤਾਂ ਹੁੰਦੀ ਹੈ ਤੁਸੀਂ ਚੇਨ ਤੋੜ ਦੋ। ਤੁਸੀਂ ਥਾਰ ਵਾਲੀ ਬੀਬੀ ਤਾਂ ਚੱਕੀ, ਇੱਕ ਵਾਰ ਨਹੀਂ ਦੋ ਵਾਰ ਚੱਕ ਲਈ ਹੁਣ,
ਹੂੰ ਹੂੰ
ਪਰ ਜੇ ਉਹ ਚਿੱਟਾ ਨਹੀਂ ਲਿਆਈ ਸੀ ਫਿਰ ਉਹਦੀ ਬਦਨਾਮੀ ਕਿਉਂ?
ਹੂੰ
ਕੀ ਉਹ ਰੀਲ ਵਾਲੀ ਬੀਬੀ ਹੈ ਤਾਂ, ਜਾਂ ਉਹ ਚੈਨਲਾਂ ਤੇ ਬੋਲ ਗਈ ਇਸ ਲਈ ਹੁਣ ਕਾਰਵਾਈ?
ਹੂੰ
ਜੇ ਉਹ ਚਿੱਟਾ ਲਿਆਈ ਸੀ, ਚਿੱਟਾ ਫੜਿਆ ਸੀ, ਫਿਰ ਭਾਈ ਕਿਤੋਂ ਲਿਆਈ ਸੀ, ਉਹ ਕਿੱਥੇ ਹੈ?
ਸਹੀ ਹੈ, ਸਹੀ, ਬਿਲਕੁਲ।
ਉਹ ਉਹ ਅੱਗੇ ਕਿਤੋਂ ਲਿਆਉਂਦਾ ਸੀ, ਉਹ ਕਿੱਥੇ ਹੈ? ਚੇਨ ਤੋੜਨ ਲਈ ਕਾਰਵਾਈ ਕਿੱਥੇ ਹੈ ਤੁਹਾਡੀ?
ਹੂੰ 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 ਸਹੀ।
ਅੜਤਾਲੀ ਹਜ਼ਾਰ ਤਸਕਰ, ਉਹ ਤਸਕਰ ਉਹੀ ਹੁੰਦੇ ਨੇ ਜਿਹੜੇ ਵਿਚਾਰੇ ਪਿੰਡਾਂ 'ਚ ਲੈ ਲੈ ਕੇ ਖਾਂਦੇ ਨੇ, ਤੇ ਜਾਂ ਕਈ ਉਹ ਆ ਜਾਂਦੇ ਨੇ ਜਿਹੜੇ ਮਤਲਬ ਕਿ ਆਪਣੀ ਨਹੀਂ ਖਰੀਦ ਸਕਦੇ, ਫਿਰ ਇੱਕ ਹੋਰ ਦਾ ਸੌਦਾ ਕਰਾਉਂਦੇ ਨੇ ਤੇ ਉਹਨਾਂ ਕੁ ਕਰਨ ਲੱਗ ਜਾਂਦੇ ਨੇ, ਕੋਈ ਮੁਹੱਲੇ 'ਚ ਵੇਚਣ ਲੱਗ ਜਾਂਦਾ, ਕੋਈ ਗਲੀ 'ਚ ਵੇਚਣ ਲੱਗ ਜਾਂਦਾ।
ਹੂੰ ਹੂੰ ਬਿਲਕੁਲ, ਗਲੀ ਦੇ ਵਿੱਚ।
ਜਨਾਬ, ਜਿਹੜਾ ਪੰਜਾਬ ਨੂੰ ਵੇਚ ਰਿਹਾ ਉਹ ਸਪਲਾਇਰ ਕਦੋਂ ਫੜਨੇ ਆ, ਉਹ ਦੱਸੋ।
ਹੂੰ ਸਹੀ ਹੈ।
ਉਹ ਦੋ ਸਰਕਾਰਾਂ ਚੁੱਪ ਨੇ।
ਹੂੰ ਜੀ ਬਿਲਕੁਲ। ਦੇਖੋ ਗੱਲ ਤਾਂ ਇਹੀ ਹੈ ਨਾ ਵੀ ਜੀਤੋ ਕਹਿੰਦੇ ਜੀ ਨਸ਼ਾ ਲੈਣ ਗਈ ਸੀ, ਜੀਤੋ ਲਿਆਂਦਾ। ਬਿਲਕੁਲ ਸ਼ਰਮਾ ਜੀ, ਇਹ ਗੱਲ ਇਹ ਕਿਸੇ ਵੀ ਮਾਮਲੇ 'ਚ ਸਰਕਾਰ ਇਸ ਤਹਿ ਤੱਕ ਨਹੀਂ ਜਾਂਦੀ ਅਸਲ 'ਚ। ਉਹ ਜਿਹੜੀ ਪਹਿਲੀ ਕੜੀ ਆ ਉਹਨੂੰ ਜ਼ਰੂਰ ਡੱਕ ਲਿਆ ਜਾਂਦਾ, ਪਰਚੇ ਪਾ ਦਿੱਤੇ ਜਾਂਦੇ, ਆਪਾਂ ਦੇਖਦੇ ਹੀ ਹਾਂ। ਨੰਬਰ ਗੇਮ ਦੀ ਗੱਲ ਆਪਾਂ ਇੱਕ ਦਿਨ ਪਹਿਲਾਂ ਵੀ ਕੀਤੀ ਸੀ, ਨੰਬਰ ਗੇਮ 'ਚ ਸਾਰਾ ਕੁਝ ਉਲਝ ਕੇ ਰਹਿ ਜਾਂਦਾ ਜੀ।